ਇੱਕ ਵਾਰ ਦੀ ਗੱਲ ਹੈ, ਇੱਕ ਮੁੰਡੇ ਨੇ ਆਪਣੇ ਪਿਤਾ ਨੂੰ ਸਵਾਲ ਕੀਤਾ ਕਿ ਪਿਤਾ ਜੀ, ਮੇਰੀ ਕੀਮਤ ਕਿੰਨੀ ਹੈ? ਤਾਂ ਉਸ ਮੁੰਡੇ ਦੇ ਪਿਤਾ ਜੀ ਨੇ ਉਹਨੂੰ ਕੋਈ ਜਵਾਬ ਨਾ ਦਿੱਤਾ ਤੇ ਉਸ ਨੂੰ ਇੱਕ ਪੱਥਰ ਫੜਾ ਦਿੱਤਾ ਤੇ ਉਸ ਨੂੰ ਕਿਹਾ ਕਿ ਜਾ, ਇਸ ਨੂੰ ਮਾਰਕੀਟ ਦੇ ਵਿੱਚ ਵੇਚ ਕੇ ਆ ਤੇ ਜਦੋਂ ਕੋਈ ਤੈਨੂੰ ਇਸ ਪੱਥਰ ਦੀ ਕੀਮਤ ਪੁੱਛੇ ਤਾਂ ਤੂੰ ਕੁਝ ਵੀ ਨਹੀਂ ਬੋਲਣਾ, ਤੂੰ ਸਿਰਫ ਦੋ ਉਂਗਲਾਂ ਖੜੀਆਂ ਕਰਨੀਆਂ ਹਨ। ਮੁੰਡਾ ਉਹ ਪੱਥਰ ਲੈ ਕੇ ਨੇੜੇ ਦੇ ਬਾਜ਼ਾਰ ਵਿੱਚ ਗਿਆ। ਉੱਥੇ ਜਾ ਕੇ ਉਹਨੇ ਇੱਕ ਔਰਤ ਨੂੰ ਉਹ ਪੱਥਰ ਦਿਖਾਇਆ। ਜਦੋਂ ਉਸ ਔਰਤ ਨੇ ਉਸ ਪੱਥਰ ਨੂੰ ਦੇਖਿਆ ਤਾਂ ਉਸਨੇ ਉਹ ਪੱਥਰ ਦੀ ਕੀਮਤ ਪੁੱਛੀ। ਉਹ ਮੁੰਡੇ ਨੂੰ ਜਿਵੇਂ ਉਸਦੇ ਪਿਤਾ ਜੀ ਨੇ ਕਿਹਾ ਸੀ, ਉਹ ਕੁਝ ਵੀ ਨਾ ਬੋਲਿਆ ਤੇ ਉਸਨੇ ਸਿਰਫ ਦੋ ਉਂਗਲਾਂ ਖੜੀਆਂ ਕਰ ਦਿੱਤੀਆਂ। ਉਸ ਔਰਤ ਨੇ ਕਿਹਾ ਕਿ $2, ਠੀਕ ਹੈ, ਮੈਂ ਇਹਨੂੰ ਖਰੀਦਣ ਲਈ ਤਿਆਰ ਹਾਂ। ਉਸ ਮੁੰਡੇ ਨੇ ਔਰਤ ਦਾ ਜਵਾਬ ਸੁਣਿਆ ਤੇ ਵਾਪਸ ਆਪਣੇ ਪਿਤਾ ਜੀ ਕੋਲ ਆ ਗਿਆ ਤੇ ਉਸ ਮੁੰਡੇ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਇੱਕ ਔਰਤ ਇਸ ਪੱਥਰ ਨੂੰ $2 ਦੇ ਵਿੱਚ ਖਰੀਦਣ ਲਈ ਤਿਆਰ ਹੈ। ਤੇ ਉਸ ਦੇ ਪਿਤਾ ਜੀ ਨੇ ਕਿਹਾ ਕਿ ਫਿਰ ਇਸ ਤਰ੍ਹਾਂ ਕਰ ਕਿ ਨੇੜੇ ਦੇ ਮਿਊਜ਼ੀਅਮ ਵਿੱਚ ਜਾ, ਉੱਥੇ ਜਾ ਕੇ ਇਸ ਪੱਥਰ ਨੂੰ ਇਸੇ ਤਰੀਕੇ ਨਾਲ ਕਿਸੇ ਨੂੰ ਦਿਖਾ ਤੇ ਇਸ ਦੀ ਕੀਮਤ ਦੁਬਾਰਾ ਪਤਾ ਕਰਕੇ ਆ। ਇਸੇ ਤਰੀਕੇ ਨਾਲ ਉਹ ਮੁੰਡਾ ਨੇੜੇ ਦੇ ਮਿਊਜ਼ੀਅਮ ਵਿੱਚ ਗਿਆ। ਉੱਥੇ ਜਾ ਕੇ ਉਸਨੇ ਉਹ ਪੱਥਰ ਇੱਕ ਵਿਅਕਤੀ ਨੂੰ ਦਿਖਾਇਆ। ਉਸ ਵਿਅਕਤੀ ਨੇ ਉਸ ਪੱਥਰ ਨੂੰ ਦੇਖ ਕੇ ਕਿਹਾ ਕਿ ਮੈਂ ਇਸ ਨੂੰ ਖਰੀਦਣ ਲਈ ਤਿਆਰ ਹਾਂ, ਤੂੰ ਦੱਸ ਇਸ ਦੀ ਕੀਮਤ ਕਿੰਨੀ ਹੈ? ਉਹ ਮੁੰਡਾ ਫਿਰ ਕੁਝ ਨਾ ਬੋਲਿਆ ਤਾਂ ਉਸਨੇ ਸਿਰਫ ਆਪਣੀਆਂ ਦੋ ਉਂਗਲਾਂ ਖੜੀਆਂ ਕਰ ਦਿੱਤੀਆਂ ਤੇ ਉਹ ਵਿਅਕਤੀ ਬੋਲਿਆ, ਅੱਛਾ $200, ਮੈਂ ਇਸ ਨੂੰ $200 ਦੇ ਵਿੱਚ ਖਰੀਦਣ ਲਈ ਤਿਆਰ ਹਾਂ। ਤੇ ਉਹ ਮੁੰਡਾ ਭੱਜਿਆ ਭੱਜਿਆ ਆਪਣੇ ਪਿਤਾ ਜੀ ਕੋਲ ਆਇਆ। ਉਸਨੇ ਆ ਕੇ ਦੱਸਿਆ ਕਿ ਪਿਤਾ ਜੀ, ਉਹ ਵਿਅਕਤੀ ਇਸ ਨੂੰ $200 ਦੇ ਵਿੱਚ ਖਰੀਦਣ ਲਈ ਤਿਆਰ ਹੈ। ਉਸ ਲੜਕੇ ਦੇ ਪਿਤਾ ਜੀ ਨੇ ਕਿਹਾ ਵੀ ਠੀਕ ਹੈ, ਹੁਣ ਤੂੰ ਇਸ ਪੱਥਰ ਨੂੰ ਸ਼ਹਿਰ ਦੀ ਉਸ ਦੁਕਾਨ ਦੇ ਉੱਪਰ ਲੈ ਕੇ ਜਾ ਜਿੱਥੇ ਬਹੁਤ ਸਾਰੇ ਕੀਮਤੀ ਪੱਥਰ ਵਿਕਦੇ ਹਨ। ਉੱਥੇ ਜਾ ਕੇ ਦੁਕਾਨ ਦੇ ਮਾਲਕ ਨੂੰ ਇਹ ਪੱਥਰ ਦਿਖਾਈ। ਉਸ ਮੁੰਡੇ ਨੇ ਆਪਣੇ ਪਿਤਾ ਜੀ ਦੀ ਗੱਲ ਮੰਨੀ ਤੇ ਫਿਰ ਉਹ ਉਸ ਦੁਕਾਨ ਤੇ ਗਿਆ। ਜਦੋਂ ਉਸ ਲੜਕੇ ਨੇ ਉਸ ਦੁਕਾਨਦਾਰ ਨੂੰ ਉਹ ਪੱਥਰ ਦਿਖਾਇਆ ਤਾਂ ਉਸਨੇ ਪੁੱਛਿਆ ਕਿ ਇਸ ਪੱਥਰ ਦੀ ਕੀਮਤ ਕਿੰਨੀ ਹੈ, ਪਰ ਮੈਂ ਇਸ ਨੂੰ ਖਰੀਦਣ ਲਈ ਤਿਆਰ ਹਾਂ। ਉਹ ਲੜਕਾ ਫਿਰ ਵੀ ਕੁਝ ਨਾ ਬੋਲਿਆ। ਉਸਨੇ ਉਸੇ ਤਰੀਕੇ ਉਹ ਦੋ ਉਂਗਲਾਂ ਫਿਰ ਖੜੀਆਂ ਕਰ ਦਿੱਤੀਆਂ। ਉਹ ਦੁਕਾਨਦਾਰ ਕਹਿੰਦਾ, ਅੱਛਾ $2 ਲੱਖ, ਮੈਂ ਇਸ ਨੂੰ $2 ਲੱਖ ਵਿੱਚ ਖਰੀਦਣ ਲਈ ਤਿਆਰ ਹਾਂ। ਇਹ ਸੁਣ ਕੇ ਉਹ ਮੁੰਡਾ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਵਾਪਸ ਆਪਣੇ ਪਿਤਾ ਜੀ ਕੋਲ ਆ ਗਿਆ। ਉਸਨੇ ਵਾਪਸ ਆ ਕੇ ਆਪਣੇ ਪਿਤਾ ਜੀ ਨੂੰ ਸਾਰੀ ਗੱਲ ਦੱਸੀ ਕਿ ਇੱਕ ਵਿਅਕਤੀ ਇਸ ਨੂੰ 2 ਲੱਖ ਡਾਲਰਾਂ ਦੇ ਵਿੱਚ ਖਰੀਦਣ ਲਈ ਤਿਆਰ ਹੈ। ਤਾਂ ਉਹ ਲੜਕੇ ਦੇ ਪਿਤਾ ਜੀ ਨੇ ਉਸ ਨੂੰ ਕਿਹਾ ਕਿ ਹੁਣ ਤੂੰ ਸਮਝ ਗਿਆ ਹੈ ਕਿ ਤੇਰੀ ਜ਼ਿੰਦਗੀ ਦੀ ਕੀਮਤ ਕਿੰਨੀ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਤੂੰ ਕਿਸ ਪਰਿਵਾਰ ਦੇ ਵਿੱਚ ਜੰਮਿਆ ਹੈ, ਇਹ ਮਾਇਨੇ ਨਹੀਂ ਰੱਖਦਾ ਕਿ ਤੂੰ ਕਿਸ ਧਰਮ ਦੇ ਵਿੱਚ ਜੰਮਿਆ ਹੈ, ਇਹ ਮਾਇਨੇ ਨਹੀਂ ਰੱਖਦਾ ਕਿ ਤੂੰ ਕਿੰਨੇ ਪਰਿਵਾਰ ਜਾਂ ਕਿੰਨੇ ਅਮੀਰ ਪਰਿਵਾਰ ਦੇ ਵਿੱਚ ਜੰਮਿਆ ਹੈ।
ਇਹ ਵੀ ਮਾਇਨੇ ਨਹੀਂ ਰੱਖਦਾ ਕਿ ਤੇਰੀ ਚਮੜੀ ਦਾ ਰੰਗ ਕੀ ਹੈ। ਇਹ ਮਾਇਨੇ ਰੱਖਦਾ ਹੈ ਕਿ ਤੂੰ ਆਪਣੇ ਆਪ ਨੂੰ ਕਿੰਨੇ ਦਾ ਸਮਝਦਾ ਹੈ। ਜੋ ਮਾਇਨੇ ਰੱਖਦਾ ਹੈ, ਉਹ ਇਹ ਹੈ ਕਿ ਤੂੰ ਆਪਣੇ ਆਪ ਨੂੰ ਕਿੰਨਾ ਲੋਕਾਂ ਦੇ ਵਿੱਚ ਰੱਖਦਾ ਹੈ, ਤੇਰੇ ਆਲੇ ਦੁਆਲੇ ਦੇ ਲੋਕ ਕਿਹੋ ਜਿਹੇ ਨੇ। ਇਹ ਤੇਰੇ ਤੇ ਡਿਪੈਂਡ ਹੈ ਕਿ ਤੂੰ ਇਹੋ ਜਿਹੇ ਲੋਕਾਂ ਦੇ ਵਿੱਚ ਘਿਰਿਆ ਰਹੇਗਾ ਜਿਹੜੇ ਤੇਰੀ ਕੀਮਤ ਸਿਰਫ $2 ਸਮਝਦੇ ਹੋਣਗੇ, ਜਾਂ ਫਿਰ ਤੂੰ ਉਹ ਲੋਕਾਂ ਦੇ ਵਿੱਚ ਘਿਰਿਆ ਰਹੇਗਾ ਜਿਹੜੇ ਲੋਕ ਤੇਰੀ ਕੀਮਤ $200 ਸਮਝਦੇ ਹੋਣਗੇ, ਜਾਂ ਫਿਰ ਉਹਨਾਂ ਲੋਕਾਂ 'ਚ ਜਿਹੜੇ 2 ਕਰੋੜ। ਜੇਕਰ ਤੂੰ $2 ਵਾਲੇ ਲੋਕਾਂ ਤੇ ਯਕੀਨ ਕਰੇਗਾ ਤਾਂ ਤੂੰ ਖੁਦ ਨੂੰ ਵੀ ਸਿਰਫ 2 ਡਾਲਰਾਂ ਵਾਲਾ ਮੰਨ ਕੇ ਹੀ ਬਹਿ ਜਾਵੇਂਗਾ। ਇਹ ਤੇਰੇ ਤੇ ਡਿਪੈਂਡ ਹੈ। ਜੇਕਰ ਤੂੰ ਉਹਨਾਂ ਲੋਕਾਂ 'ਚ ਘਿਰਿਆ ਰਹੇਗਾ ਜਿਹੜੀ ਤੇਰੀ ਕੀਮਤ 2 ਲੱਖ ਡਾਲਰ ਲਾਉਣਗੇ, ਤਾਂ ਤੂੰ 2 ਲੱਖ ਡਾਲਰ ਦਾ ਬਣ ਜਾਵੇਂਗਾ। ਕਹਿਣ ਦਾ ਮਤਲਬ ਆ ਵੀ ਹਰ ਇੱਕ ਇਨਸਾਨ ਦੇ ਅੰਦਰ ਇੱਕ ਅਜਿਹਾ ਹੀਰਾ ਛਿਪਿਆ ਹੁੰਦਾ ਹੈ। ਆਪਣੇ ਆਪ ਨੂੰ ਹਮੇਸ਼ਾ ਉਹਨਾਂ ਲੋਕਾਂ ਦੇ ਵਿੱਚ ਘੇਰ ਕੇ ਰੱਖੋ ਜਿਹੜੇ ਤੁਹਾਡੇ ਅੰਦਰਲੇ ਹੀਰੇ ਦੀ ਪਹਿਚਾਣ ਕਰ ਸਕਣ ਤੇ ਕਰਾ ਸਕਣ। ਖੁਦ ਨੂੰ ਵੀ ਅਜਿਹਾ ਬਣਾਓ ਕਿ ਤੁਸੀਂ ਦੂਸਰਿਆਂ ਦੇ ਅੰਦਰਲੇ ਹੀਰੇ ਨੂੰ ਵੀ ਪਛਾਣ ਸਕੋ, ਉਹਨਾਂ ਨੂੰ ਉਹਨਾਂ ਦੇ ਹੀਰੇ ਦਾ ਅਹਿਸਾਸ ਦਿਵਾ ਸਕੋ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਪਿਆਰ, ਸਤਿਕਾਰ ਤੇ ਜੋਸ਼ ਦੇ ਸਕੋ। ਇਸ ਦੇ ਨਾਲ ਹੀ ਤੁਸੀਂ ਦੂਸਰਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹੋ। ਇਹ ਸੁਣਨ ਤੋਂ ਬਾਅਦ ਉਸ ਮੁੰਡੇ ਨੇ ਘੁੱਟ ਕੇ ਆਪਣੇ ਪਿਤਾ ਜੀ ਨੂੰ ਜੱਫੀ ਪਾਈ ਤੇ ਕਿਹਾ ਕਿ ਮੈਂ ਹੁਣ ਪਿਤਾ ਜੀ ਸਭ ਕੁਝ ਸਮਝ ਗਿਆ ਹਾਂ। ਅਗਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤੇ ਜਾਂਦੇ ਹੋਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਅਜਿਹੀ ਨਵੀਂ ਕਹਾਣੀ ਦੇ ਵਿੱਚ। ਧੰਨਵਾਦ।